ਉਧਰ ਪਿਛਲੇ ਦਿਨੀ ਜੋ ਪਟਿਆਲਾ ਵਿੱਚ ਪੰਜਾਬ ਪੁਲਿਸ ਦੇ ਅਧਿਕਾਰੀਆਂ ਨੇ ਆਰਮੀ ਦੇ ਕਰਨਲ ਬਾਠ ਅਤੇ ਉਸ ਦੇ ਬੇਟੇ ਦੀ ਮਾਰਕੁੱਟ ਕੀਤੀ ਸੀ, ਉਸ ਸੰਬੰਧੀ ਸੈਨਿਕ ਵਿੰਗ ਦੇ ਸੂਬਾ ਪ੍ਰਧਾਨ ਇੰਜੀਨੀਅਰ ਗੁਰਜਿੰਦਰ ਸਿੰਘ ਸਿੱਧੂ ਨੇ ਸਖਤ ਨੋਟਿਸ ਲੈਂਦਿਆਂ ਚੇਤਾਵਨੀ ਦਿੱਤੀ ਹੈ ਕਿ ਜਿਹੜੇ ਪੁਲਿਸ ਅਧਿਕਾਰੀਆਂ ਨੇ ਦੇਸ਼ ਦੇ ਰਾਖੇ ਕਰਨਲ ਬਾਠ ਦੀ ਮਾਰਕੁੱਟ ਕੀਤੀ ਹੈ, ਉਹਨਾਂ ਪੁਲਿਸ ਅਧਿਕਾਰੀਆਂ ਨੂੰ ਘੱਟੋ-ਘੱਟ ਲੌਕਅਪ ਦੇ ਵਿੱਚ ਬੰਦ ਰੱਖ ਕੇ ਸਜ਼ਾ ਦੇਣੀ ਚਾਹੀਦੀ ਹੈ। ਤਾਂ ਉੱਥੇ ਸੈਨਿਕ ਵਿੰਗ ਦੇ ਸੂਬਾ ਪ੍ਰਧਾਨ ਇੰਜੀਨੀਅਰ ਗੁਰਜਿੰਦਰ ਸਿੰਘ ਸਿੱਧੂ ਨੇ ANB ਨਿਊਜ਼ ਦੇ ਨਾਲ ਵਿਸ਼ੇਸ਼ ਗੱਲਬਾਤ ਕੀਤੀ ਹੈ।
ਦੋਸਤੋ, ਤੁਸੀਂ ਦੇਖ ਰਹੇ ਹੋ A N B T V ਤੇ ਮੈਂ ਹਾਂ ਜਤਿੰਦਰ ਦੇਵਗਨ। ਅੱਜ ਸਾਡੇ ਨਾਲ ਬਣੇ ਹੋਏ ਹਨ ਸੂਬਾ ਪ੍ਰਧਾਨ ਆਰਮੀ ਵਿੰਗ ਦੇ ਸੂਬਾ ਪ੍ਰਧਾਨ ਸਰਦਾਰ ਗੁਰਜਿੰਦਰ ਸਿੰਘ ਸਿੱਧੂ ਤੇ ਬੀਜੇਪੀ ਦੇ ਸੀਨੀਅਰ ਆਗੂ ਵੀ ਨੇ। ਤੇ ਆਓ ਇਹਨਾਂ ਨਾਲ ਅੱਜ ਗੱਲਬਾਤ ਕਰਦੇ ਹਾਂ ਜੋ ਪਿਛਲੇ ਦਿਨੀ ਪਟਿਆਲਾ ਵਿਖੇ ਘਟਨਾ ਹੋਈ ਹੈ, ਆਪਣੇ ਕਰਨਲ ਸਾਹਿਬ ਨਾਲ ਦੀ ਮਾਰਕੁੱਟ ਕੀਤੀ ਗਈ ਹੈ, ਉਸ ਸੰਬੰਧੀ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਆਪਣੇ ਸਿੱਧੂ ਸਾਹਿਬ, ਤੁਹਾਡਾ A N B channel ਤੇ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ ਬਹੁਤ ਬਹੁਤ।
ਸਿੱਧੂ ਸਾਹਿਬ, ਜੋ ਤੁਹਾਡਾ ਆਪਣੇ ਪਟਿਆਲਾ ਵਿਖੇ ਪੁਲਿਸ ਮੁਲਾਜ਼ਮਾਂ ਨੇ ਇੱਕ ਕਰਨਲ ਲੈਵਲ ਦੇ ਸ਼ਖਸੀਅਤ ਨਾਲ ਮਾਰਕੁੱਟ ਕੀਤੀ ਹੈ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਸਭ ਤੋਂ ਪਹਿਲਾਂ ਤਾਂ ਮੈਂ A N B channel ਦੇ ਜਿਹੜੇ ਵੀ ਦਰਸ਼ਕ ਨੇ, ਇਹਨਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਹਿਣਾ। ਉਸ ਤੋਂ ਉਪਰੰਤ ਮੈਂ ਜਿਹੜੀ ਇਹ ਘਟਨਾ ਪਟਿਆਲੇ ਵਾਪਰੀ ਹੈ, ਇਹ ਬਹੁਤ ਹੀ ਮੰਦਭਾਗੀ ਘਟਨਾ ਹੈ। ਜੇ ਇਹਨੂੰ ਆਪਾਂ ਸੌਖੇ ਜਿਹੇ ਸ਼ਬਦਾਂ ਦੇ ਵਿੱਚ ਪੁੱਟ ਅਪ ਕਰੀਏ ਕਿ ਜੇ ਅਸੀਂ ਆਪਣੇ ਪਰਿਵਾਰਾਂ ਨੂੰ ਹੀ ਸੁਰੱਖਿਅਤ ਨਹੀਂ ਰੱਖ ਸਕਦੇ ਤਾਂ ਦੇਸ਼ ਦੀਆਂ ਸਰਹੱਦਾਂ ਨੂੰ ਕਿਵੇਂ ਅਸੀਂ ਸੁਰੱਖਿਅਤ ਰੱਖਾਂਗੇ?
ਹੂੰ
ਔਰ ਸਾਨੂੰ ਅਫਸੋਸ ਦੀ ਗੱਲ ਇਹ ਹੈ ਕਿ ਇੱਕ ਜ਼ਿੰਮੇਵਾਰ ਯੂਨੀਫਾਰਮਡ ਅਫਸਰ ਨੂੰ, ਜਿਹੜਾ ਕਿ ਇੱਕ ਡੀਆਈਜੀ ਰੈਂਕ ਦੇ ਬਰਾਬਰ ਹੈ, ਉਸ ਨੂੰ ਮਾਮੂਲੀ ਜੂਨੀਅਰ ਪੁਲਿਸ ਅਫਸਰਾਂ ਨੇ ਬਿਨਾਂ ਉਹਨੂੰ ਸੁਣੇ, ਬਿਨਾਂ ਉਹਨੂੰ ਦੇਖੇ, ਬਿਨਾਂ ਉਹਦੀ ਆਇਡੈਂਟੀਟੀ ਦੇਖੇ, ਹਾਲਾਂਕਿ ਉਸਨੇ ਆਇਡੈਂਟੀਟੀ ਵੀ ਦਿਖਾਈ, ਉਸ ਨੂੰ ਮਤਲਬ ਜਿਵੇਂ ਛੱਲੀਆਂ ਕੁੱਟਦੇ ਹੁੰਦੇ ਆ ਇਸ ਤਰ੍ਹਾਂ ਕੁੱਟਿਆ ਗਿਆ, ਜਿਹੜਾ ਕਿ ਬਹੁਤ ਹੀ ਮੰਦਭਾਗਾ, ਜਿਹੜਾ ਕਿ ਟੋਲਰੇਟ ਨਹੀਂ ਕੀਤਾ ਜਾ ਸਕਦਾ ਕਿਸੇ ਵੀ ਕੀਮਤ ਤੇ।
ਜੀ।
ਹੁਣ ਗੱਲ ਇਹ ਹੈ ਕਿ ਪਹਿਲੀ ਗੱਲ ਮੈਂ ਡੀਆਈਜੀ ਪਟਿਆਲਾ ਰੇਂਜ ਸਾਹਿਬ ਮਨਜੀਤ ਸਿੰਘ ਸਿੱਧੂ ਜੀ ਉਹਨਾਂ ਨਾਲ ਗੱਲ ਕਰੀ ਸੀ, ਐਸਐਸਪੀ ਨਾਨਕ ਸਿੰਘ ਨਾਲ ਗੱਲ ਕਰੀ ਸੀ। ਮੈਂ ਉਹਨਾਂ ਨੂੰ ਕਿਹਾ ਸੀ ਕਿ ਇੱਕ ਪਾਸੇ ਤੁਸੀਂ ਐਡਾ ਵੱਡਾ ਵਾਕਿਆ ਕਰ ਦਿੱਤਾ ਇਹ ਤੁਹਾਡੇ ਬੰਦਿਆਂ ਨੇ, ਦੂਸਰੇ ਪਾਸੇ ਤੁਸੀਂ ਕੋਈ ਐਕਸ਼ਨ ਨਹੀਂ ਲੈ ਰਹੇ ਉਹਨਾਂ ਤੇ, ਘੱਟੋ ਘੱਟ ਉਹਨਾਂ ਨੂੰ ਅੰਦਰ ਤਾਂ ਬੰਦ ਕਰੋ ਜਿਨ੍ਹਾਂ ਨੇ ਕ੍ਰਾਈਮ ਕਮਿਟ ਕੀਤਾ, that too with with a very senior officer of the army.
ਹੂੰ ਜੀ।
ਤੇ ਉਸ ਨੂੰ ਕੁੱਟ-ਕੁੱਟ ਕੇ ਉਹਦੀਆਂ ਲੱਤਾਂ ਬਾਹਾਂ ਤੋੜਤੀਆਂ ਔਰ ਉਹਨਾਂ ਦੀ ਧਰਮ ਪਤਨੀ ਸ਼੍ਰੀਮਤੀ ਜਸਵਿੰਦਰ ਕੌਰ ਚੀਕ ਚੀਕ ਕੇ ਕਹਿ ਰਹੀ ਹੈ, ਸਾਰੇ ਮੀਡੀਆ ਰਾਹੀਂ, ਲੋਕਾਂ ਰਾਹੀਂ, ਅਖਬਾਰਾਂ ਰਾਹੀਂ ਚੀਕ ਚੀਕ ਕੇ ਆਖ ਰਹੀ ਹੈ ਕਿ ਇਹਨਾਂ ਨੇ ਬੇਰਹਿਮੀ ਨਾਲ ਮੇਰੇ ਘਰ ਵਾਲੇ ਨੂੰ ਔਰ ਮੇਰੇ ਲੜਕੇ ਨੂੰ ਕੁੱਟਿਆ।
ਜੀ।
ਕੀ ਇਹ ਸਹਿਣਯੋਗ ਸਹਿਣਯੋਗ ਹੈ? ਨਹੀਂ, ਇਸ ਨੂੰ ਕਿਸੇ ਵੀ ਕੀਮਤ ਤੇ ਸਹਿਆ ਨਹੀਂ ਜਾ ਸਕਦਾ।
ਸਿੱਧੂ ਸਾਹਿਬ, ਕੀ ਐਕਸ਼ਨ ਹੋਣਾ ਚਾਹੀਦਾ ਪੁਲਿਸ ਵਾਲਿਆਂ ਦੇ ਖਿਲਾਫ, ਕੀ ਡਿਮਾਂਡ ਕਰਦੇ ਹੋ?
ਦੇਖੋ, ਮੈਂ ਇਹਦੇ ਵਿੱਚ ਬਹੁਤ ਸਾਰੀਆਂ ਗੱਲਾਂ ਨੇ। ਪਹਿਲੀ ਗੱਲ ਤਾਂ, ਸਭ ਤੋਂ ਪਹਿਲੀ ਗੱਲ ਤਾਂ ਇਹ ਵੀ ਉਹਨਾਂ ਤੇ ਐਫ ਆਈ ਆਰ ਜਦੋਂ ਉਹਨਾਂ ਨੇ ਪੁਲਿਸ ਨੇ ਦਰਜ ਕੀਤੀ, ਉਹ ਅਣਪਛਾਤੇ ਲੋਕਾਂ ਤੇ ਦਰਜ ਕੀਤੀ।
ਜੀ।
ਦੇਵਗਨ ਜੀ, ਉਦੋਂ ਥੋੜੇ ਚਿਰ ਬਾਅਦ ਹੀ ਉਹ ਬੰਦਿਆਂ ਦੀ ਪਹਿਚਾਣ ਕਿਵੇਂ ਹੋ ਗਈ ਕਿ ਬਾਰਾਂ ਬੰਦਿਆਂ ਤੇ ਫਿਰ ਐਫ ਆਈ ਆਰ ਕਰ? ਕਿਉਂਕਿ ਲੋਕਾਂ ਦਾ ਪ੍ਰੈਸ਼ਰ ਵਧਿਆ, ਪਬਲਿਕ ਦਾ ਪ੍ਰੈਸ਼ਰ ਵਧਿਆ, ਉਧਰੋਂ ਆਰਮੀ ਵੱਲੋਂ, ਕਿਉਂਕਿ ਸਾਡੇ ਚੀਫ ਆਫ ਆਰਮੀ ਸਟਾਫ ਨੇ ਜਿਹੜੇ, ਉਹਨਾਂ ਨੇ ਬਹੁਤ ਸੀਰੀਅਸਲੀ ਇਹ ਮੁੱਦੇ ਨੂੰ ਲਿਆ ਔਰ ਉਹਨਾਂ ਨੇ ਬੜੀ ਸਖਤੀ ਨਾਲ ਕਿਹਾ ਕਿ ਇਹ ਇਹ ਇਹਦੀ ਮਤਲਬ ਕਾਰਵਾਈ ਹੋਣੀ ਚਾਹੀਦੀ ਹੈ।
ਜੀ।
ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜੇ ਇੱਥੋਂ ਦੇ ਐਸਐਸਪੀ ਨੇ ਪਟਿਆਲਾ ਪਟਿਆਲਾ ਪੁਲਿਸ ਦੇ, ਉਹਨਾਂ ਨੂੰ ਚਾਹੀਦਾ ਕਿ ਉਹ ਇਹਨਾਂ ਜਿਹੜੇ ਬੰਦੇ ਨੇ ਬਾਰਾਂ ਦੇ ਬਾਰਾਂ, ਇਹਨਾਂ ਨੂੰ ਸਸਪੈਂਡ ਕਰਤਾ, welcome ਹੈ, ਠੀਕ ਹੈ, ਪਰ ਉਹਨਾਂ ਨੂੰ ਤੁਰੰਤ ਥਾਣੇ ਦੇ ਵਿੱਚ ਬੰਦ ਕਰੋ, ਸੈੱਲ ਦੇ ਵਿੱਚ ਬੰਦ ਕਰੋ, ਤਾਂ ਕਿ ਉਹ, ਅਸੀਂ ਵੀ ਫੌਜ ਦੇ ਵਿੱਚ ਸਾਡਾ ਕੋਈ ਇਸ ਤਰ੍ਹਾਂ ਦੀ ਕੋਈ ਇਨਡਿਸਪਲਿਨ ਕੰਮ ਕਰਦੇ ਨੇ, ਕੋਈ ਜਵਾਨ ਕਰੇ, ਕੋਈ ਅਫਸਰ ਕਰੇ, ਤਾਂ ਅਸੀਂ ਉਹਨੂੰ ਫਟਕ ਦੇਣੇ ਪਹਿਲਾਂ ਸੈੱਲ 'ਚ ਬੰਦ ਕਰਦੇ ਹਾਂ, ਤਾਂ ਉਦੋਂ ਬਾਅਦ ਕੋਈ ਕਾਰਵਾਈ ਹੁੰਦੀ ਹੈ।
ਜੀ।
ਔਰ ਦੂਸਰੀ ਗੱਲ ਇਹ ਹੈ ਕਿ ਇਹਨਾਂ ਨੇ ਜੋ ਪੰਤਾਲੀ ਦਿਨ ਦੀ, ਮੈਨੂੰ ਨਹੀਂ ਲੱਗਦਾ ਕਿ ਛੋਟੇ ਜਿਹੇ ਇਨਸੀਡੈਂਟ ਲਈ ਤੁਹਾਨੂੰ ਪੰਤਾਲੀ ਦਿਨ ਚਾਹੀਦੇ ਨੇ ਪ੍ਰੂਵ ਕਰਨ ਲਈ।
ਜੀ।
ਇਹ ਇੱਕ ਅੱਧੇ ਦਿਨ ਦਾ ਕੰਮ ਹੈ, ਦੋ ਦਿਨ ਦਾ ਕੰਮ ਹੈ ਮੈਕਸਿਮਮ।
ਜੀ।
ਤੋ ਇਸ ਨੂੰ ਤੁਸੀਂ ਪੰਤਾਲੀ ਦਿਨ ਲਿੰਗਰ ਔਨ ਕਰਕੇ what you are trying to do? You are trying to save those officers?
ਜੀ।
ਇਹ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਹੋਣਾ। ਔਰ ਮੈਂ ਤੁਹਾਨੂੰ ਦੱਸ ਦਿਆਂ ਕਿ ਜੇਕਰ ਸਰਕਾਰ ਨੇ ਜਾਂ ਪੁਲਿਸ ਪ੍ਰਸ਼ਾਸਨ ਨੇ ਕੋਈ ਅਪਰੋਪਰੀਏਟ ਐਕਸ਼ਨ ਨਹੀਂ ਲਿਆ, ਤਾਂ ਹੋ ਸਕਦਾ ਇਹ ਕਾਫੀ ਫਲੇਅਰ ਅਪ ਹੋ ਜਾਏ। ਔਰ ਜਿਹੜੀ ਸਾਡੀ ਆਰਮੀ ਹੈ, ਜੇ ਇਹਦੇ ਵਿੱਚ ਕੋਈ ਕਿਸੇ ਤਰ੍ਹਾਂ ਦਾ ਮਤਲਬ ਗੁੱਸਾ ਜਾਂ ਰੋਹ ਹੈ, ਕਿਉਂਕਿ ਸਾਰੇ ਸਮੁੱਚੇ ਸਾਬਕਾ ਸੈਨਿਕਾਂ ਦੇ ਵਿੱਚ ਬੜਾ ਰੋਹ ਹੈ, ਪੰਜਾਬ ਦੇ ਚਾਰ ਲੱਖ ਤੋਂ ਉੱਤੇ ਸਾਬਕਾ ਸੈਨਿਕ ਨੇ, ਇਵੇਂ ਜਿਵੇਂ ਜਿਹੜੇ ਸਰਵਿੰਗ ਮੁੰਡੇ ਨੇ ਸਾਡੇ ਪੰਜਾਬ ਦੇ, ਉਹ ਵੀ ਮੇਰਾ ਖਿਆਲ ਹੈ ਵੀ ਲੱਖ ਸਵਾ ਲੱਖ ਦੇ ਨੇੜੇ ਨੇ। ਸਾਰਿਆਂ ਦੇ ਵਿੱਚ ਬੜਾ ਮਤਲਬ ਰੋਹ ਹੈ ਇਸ ਗੱਲ ਦਾ ਕਿ ਯਾਰ ਇਹ ਇਹ ਕਰਨਲ ਸਾਹਿਬ ਨੂੰ ਇਸ ਤਰ੍ਹਾਂ ਬੁਰੀ ਤਰ੍ਹਾਂ ਕੁੱਟਣਾ, that to ਜੇ ਤਾਂ ਕੋਈ ਵੱਡਾ ਕ੍ਰਿਮੀਨਲ ਹੁੰਦਾ, ਉਹਦੇ ਕੋਲ ਕੋਈ ਚੀਜ਼ ਮਿਲਦੀ ਜਾਂ ਉਹ ਕੋਈ ਫਾਇਰਿੰਗ ਕਰ ਦਿੰਦਾ ਪੁਲਿਸ ਵਾਲਿਆਂ ਤੇ, ਵੀ ਵੁੱਡ have appreciated ਕਿ ਯਾਰ ਹਾਂ ਠੀਕ ਹੈ, ਇਹਨਾਂ ਨੇ ਬੜਾ ਮੁੰਡਿਆਂ ਨੇ ਚਲੋ। ਫਿਰ ਉੱਤੋਂ ਕਹਿੰਦੇ ਨੇ ਕਰਨਲ ਸਾਹਿਬ ਦੀ ਦਾਰੂ ਪੀਤੀ ਹੋਈ ਸੀ। ਇਹ colonel cannot, is a responsible officer he of D I G rank, he cannot take drink in public.
ਹੂੰ ਹੂੰ ਕਹਿੰਦੇ ਨੇ ਮੈਡੀਕਲ ਰਿਪੋਰਟ 'ਚ ਤਾਂ ਆ ਗਿਆ ਵੀ ਉਹਨਾਂ ਨੇ ਕੋਈ ਡਰਿੰਕ ਨਹੀਂ ਕੀਤੀ ਸੀ।
ਉਹੀ ਉਹੀ ਤਾਂ ਮੈਂ ਕਹਿ ਰਿਹਾ ਦੇਵਗਨ ਜੀ ਕਿ ਮੈਡੀਕਲ ਰਿਪੋਰਟ ਆ ਗਈ ਹੈ ਤੇ ਫਿਰ ਐਵੇਂ ਝੂਠਾ ਮੂਠਾ ਤੁਸੀਂ ਉਹਨਾਂ ਨੂੰ ਬਦਨਾਮ ਕਰੋ ਕਿ ਕਰਨਲ ਇੱਕ ਦਾਰੂ ਪੀਂਦਾ, ਉੱਥੋਂ ਜੀ ਪੁਲਿਸ ਵਾਲਿਆਂ ਨੇ ਖੈਬੜ ਪਿਆ ਤੇ ਉਹਨਾਂ ਨੇ ਕੁੱਟਤਾ ਜੀ।
ਹੂੰ
No, this will not be tolerated at any cost. So ਮੈਂ ਤੁਹਾਡੇ ਮੀਡੀਅਮ ਰਾਹੀਂ ਮੈਂ ਇਹ ਕਹਾਂ ਕਿ ਇਹਨਾਂ ਬੱਚਿਆਂ ਨੂੰ, ਠੀਕ ਹੈ ਭਟਕੇ ਹੋਏ ਨੇ, ਅਸੀਂ ਨਹੀਂ ਕਹਿੰਦੇ ਕਿ ਇਹਨਾਂ ਨੂੰ ਰੋਟੀ ਤੋਂ ਵਾਂਝਾ ਕਰੋ, ਪਰੰਤੂ ਅਸੀਂ ਇਹ ਜ਼ਰੂਰ ਕਹਿੰਦੇ ਆ ਕਿ ਇਹਨਾਂ ਨੂੰ ਅਪਰੋਪਰੀਏਟ ਸਜ਼ਾ ਜ਼ਰੂਰ ਦਿਓ, ਇਹਨਾਂ ਦੀ ਸੀਨੀਅਰਿਟੀ ਕੱਟ ਕਰੋ, ਇਹਨਾਂ ਨੂੰ ਜੇਲ੍ਹ ਭੇਜੋ, ਇਹਨਾਂ ਤੇ ਕਾਰਵਾਈ ਕਰੋ।
ਹੂੰ ਹੂੰ
ਉਦੋਂ ਬਾਅਦ ਜਦੋਂ ਕੋਈ ਫੈਸਲਾ ਹੋਊਗਾ, ਉਦੋਂ ਦੇਖਿਆ ਜਾਊਗਾ ਕਿ ਕੀ ਇਹਨਾਂ ਪ੍ਰਤੀ ਕੋਈ ਸੌਫਟ ਕਾਰਨਰ ਲੈਣਾ, ਕਿਉਂਕਿ ਬੱਚੇ ਬੱਚੇ ਸਾਡੇ ਵੀ ਬੱਚੇ ਨੇ ਉਹ। ਅਸੀਂ ਕੋਈ ਦੇਖੋ, we are also uniformed people and they are also uniformed people.
ਨਹੀਂ ਸਿੱਧੂ ਸਾਹਿਬ, ਐਡੇ ਵੱਡੇ ਅਹੁਦਾ ਸੀ ਉਹਨਾਂ ਦਾ, ਕਰਨਲ ਸੀਗੇ, ਤੇ ਉਹਨਾਂ ਦਾ ਕੀ ਸਿਕਿਉਰਿਟੀ ਨਹੀਂ ਸੀਗੀ?
ਨਹੀਂ, ਇਹ ਆਮ ਤੌਰ ਤੇ ਇਹ ਇਹ ਜਿਹੜੀ ਸ਼ੋਸ਼ੇਬਾਜ਼ੀ ਹੈ ਸਿਕਿਉਰਿਟੀਆਂ ਦੀ, ਇਹ ਇੱਥੇ ਪੁਲਿਸ ਵਾਲੇ ਹੀ ਕਰਦੇ ਨੇ।
ਜੀ।
ਤੇ ਸਾਡੇ ਆਰਮੀ ਵਿੱਚ ਇਹੋ ਜਿਹਾ ਕੁਝ ਨਹੀਂ ਹੁੰਦਾ ਕਿ ਸਾਡੇ ਕੋਲ ਸਿਕਿਉਰਿਟੀ ਹੁੰਦੀ ਹੈ। ਅਸੀਂ ਤਾਂ ਸੈਲਫ ਕੈਪੇਬਲ ਹਾਂ, ਅਸੀਂ ਖੁਦ ਲੜਨ ਦੇ ਕੰਮ ਕਾਬਲ ਹਾਂ।
ਓਕੇ ਜੀ।
ਸਾਡੇ ਤੇ ਕੋਈ ਖਤਰਾ ਹੋਊਗਾ, ਅਸੀਂ ਖੁਦ ਲੜਾਂਗੇ।
ਜੀ।
ਇਹ ਇਹ ਤਾਂ ਇੱਥੇ ਸਰਕਾਰੀ ਤੇਲ ਮਚਾਉਂਦੇ ਫਿਰਦੇ, ਗੱਡੀਆਂ ਲੈਂਦੇ ਤੁਰੇ ਫਿਰਦੇ ਨੇ, ਲੈ ਕੇ ਤੁਰੇ ਫਿਰਦੇ ਨੇ, ਚਾਰ ਚਾਰ ਵੀਹ ਵੀਹ ਤੀਹ ਤੀਹ ਗਨਮੈਨ ਲੈ ਕੇ ਤੁਰੇ ਫਿਰਦੇ ਨੇ।
ਜੀ
This is not you know ਚਲੋ ਇਹ ਇੱਕ ਫੈਸ਼ਨ ਬਣਿਆ ਹੋਇਆ ਬਾਹਰ, ਉਹ ਫੈਸ਼ਨ ਨੂੰ ਇਹ ਅੱਗੇ ਤੋਰੀ ਜਾਂਦੇ ਨੇ। ਮੈਨੂੰ ਨਹੀਂ ਲੱਗਦਾ ਕਿ ਕਿਸੇ ਕੋਈ ਵੀ ਆਰਮੀ ਅਫਸਰ, even chief of the army staff does not move with the security. ਉਹਨਾਂ ਕੋਲੇ ਬਸ ਉਹ ਸਿਰਫ ਆਪਣਾ ਡਰਾਈਵਰ ਔਰ ਉਹਨਾਂ ਦੇ ਇੱਕ ਅੱਧੀ ਇੱਕ ਅੱਧੀ ਗੱਡੀ ਉਹਨਾਂ ਦੇ ਬਸ ਗਾਈਡ ਲਾਈਨ ਵਾਸਤੇ ਹੁੰਦੀ ਹੈ।
ਓਕੇ
ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈ ਕਿ ਅਸੀਂ ਜੇ ਕਿ ਹੁਣ ਚੀਫ ਆਫ ਆਰਮੀ ਸਟਾਫ ਹੈ, ਜਿਵੇਂ ਇੱਥੋਂ ਦਾ ਫਰਜ਼ ਕਰੋ ਇੱਕ ਜ਼ਿਲ੍ਹੇ ਦਾ ਐਸਐਸਪੀ, ਉਹਦੇ ਨਾਲ ਦੋ ਜਿਪਸੀ ਚੱਲਦੀਆਂ। ਸਾਡੇ ਕਿਸੇ ਚੀਫ ਆਫ ਆਰਮੀ ਸਟਾਫ ਨਾਲ ਨਹੀਂ ਦੋ ਜਿਪਸੀ।
ਉਹਨਾਂ ਨੇ ਰਾਜਨਾਥ ਸਿੰਘ ਤੋਂ ਟਾਈਮ ਮੰਗਿਆ, ਤੇ ਉਹ ਰਾਜਨਾਥ ਸਿੰਘ ਜੀ ਤੋਂ ਤੁਸੀਂ ਕੀ ਮੰਗ ਕਰਦੇ ਹੋ?
ਨਹੀਂ, ਠੀਕ ਹੈ, ਜਦੋਂ ਜਦੋਂ ਬੰਦਾ ਜਦੋਂ ਬੰਦੇ ਨੂੰ ਇਨਸਾਫ ਨਹੀਂ ਮਿਲਦਾ ਨਾ ਦੇਵਗਨ ਜੀ, ਤਾਂ ਉਹ ਸਾਰੇ ਹਰ ਜਗ੍ਹਾ ਜਾਂਦਾ ਹੈ। ਤੇ ਜੇਕਰ ਅੱਜ ਇੱਕ ਸਰਵਿੰਗ ਕਰਨਲ ਨੂੰ, ਰਿਟਾਇਰ ਨਹੀਂ ਹੈ ਉਹ, serving, he is the commanding officer of one of the unit, ਔਰ ਮੇਰਾ ਖਿਆਲ ਉਹ ਆਈਬੀ ਨਾਲ ਵੀ ਅਟੈਚ ਰਹੇ ਨੇ ਔਰ ਦੇਸ਼ ਦੀ ਜਿਹੜੀ ਮਤਲਬ ਮੇਨ ਸਿਕਿਉਰਿਟੀ ਹੈ ਉਹ ਸੰਸਥਾ ਦੇ ਵਿੱਚ ਵੀ ਰਹੇ ਨੇ।
ਜੀ ਹੂੰ
ਔਰ ਉਹਨਾਂ ਨੂੰ ਜੇ ਫਰਜ਼ ਕਰ ਲਓ ਆਪਾਂ ਉਹਨਾਂ ਨਾਲ ਇਸ ਤਰ੍ਹਾਂ ਟਰੀਟਮੈਂਟ ਕਰਦੇ ਤਾਂ ਨੈਚੁਰਲੀ ਉਹ, ਅਸੀਂ ਵੀ ਅੱਜ ਸਾਰੇ ਪੰਜਾਬ ਦੇ ਵਿੱਚ ਸਾਰੇ ਜ਼ਿਲ੍ਹਿਆਂ ਦੇ ਵਿੱਚ ਰਾਸ਼ਟਰਪਤੀ ਜੀ ਨੂੰ, ਪ੍ਰਧਾਨ ਮੰਤਰੀ ਜੀ ਨੂੰ, ਦੇਸ਼ ਦੇ ਰੱਖਿਆ ਮੰਤਰੀ ਨੂੰ ਮੈਮੋਰੈਂਡਮ ਭੇਜੇ ਨੇ ਥਰੂ ਡੀਸੀਜ਼ ਕਿ ਇਸ ਦਾ ਜਿਹੜਾ ਅਪਰੋਪਰੀਏਟ ਐਕਸ਼ਨ ਜਲਦੀ ਹੋਣਾ ਚਾਹੀਦਾ।
ਹੂੰ ਜੀ
ਸੋ ਅਸੀਂ ਇਹ ਵੀ ਮੰਗ ਕੀਤੀ ਹੈ ਕਿ ਜਿਹੜੇ ਹੋਮ ਮਿਨਿਸਟਰ ਨੇ ਦੇਸ਼ ਦੇ, ਉਹ ਪੰਜਾਬ ਦੀ ਸਰਕਾਰ ਨੂੰ ਆਦੇਸ਼ ਜਾਰੀ ਕਰਨ ਕਿ ਇਸ ਚੀਜ਼ ਦਾ ਉਹਨਾਂ ਨੂੰ ਪ੍ਰੋਪਰ ਰਿਪੋਰਟ ਦੇਣ, ਤਾਂ ਕਿ ਜਿਹੜੇ ਕਲਪਿਟ ਨੇ, ਦੇਖੋ ਅਸੀਂ ਫੇਰ ਕਹਿੰਦੇ ਹਾਂ, ਅਸੀਂ ਇਹ ਵੀ ਨਹੀਂ ਕਹਿੰਦੇ ਕਿ ਉਹਨਾਂ ਨੂੰ ਤੁਸੀਂ ਘਰੋਂ ਤੋਰ ਘਰੇ ਘਰੀ ਤੋਰ ਦਿਓ।
ਜੀ ਜੀ
ਠੀਕ ਹੈ, ਗਲਤੀ ਕੀਤੀ ਉਹਨਾਂ ਨੇ, ਗਲਤੀ ਦਾ ਅਹਿਸਾਸ, ਐਟਲੀਸਟ ਕੁਛ ਤਾਂ ਸਜ਼ਾ ਹੋਣੀ ਚਾਹੀਦੀ।
ਜੀ
ਇਹ ਤਾਂ ਨਹੀਂ ਕਿ ਤੁਸੀਂ ਉਹਨਾਂ ਨੂੰ ਬਚਾਉਣ ਲੱਗ ਜਾਓ।
ਜੀ
ਅੱਜ ਉਹਨਾਂ ਨੂੰ ਇੱਕ suspension is not the sufficient for them. ਉਹਨਾਂ ਨੂੰ ਐਟਲੀਸਟ ਕੁਛ ਦਿਨ ਜੇਲ੍ਹ ਦੇ ਵਿੱਚ ਜ਼ਰੂਰ ਬੰਦ ਕਰਨਾ ਚਾਹੀਦਾ ਤਾਂ ਕਿ ਉਹਨਾਂ ਨੂੰ ਅਹਿਸਾਸ ਹੋਵੇ ਕਿ ਅਸੀਂ ਕੀ ਗਲਤੀ ਕੀਤੀ ਹੈ।
ਵੀ ਦੇਸ਼ ਦੇ ਰਾਖੇ ਨੂੰ ਅਸੀਂ ਹੱਥ ਪਾਇਆ।
ਬਿਲਕੁਲ, ਦੇਸ਼ ਦੇ ਰਾਖੇ ਨੂੰ ਹੱਥ ਪਾਉਣਾ ਕੋਈ ਮਾਮੂਲੀ ਗੱਲ ਨਹੀਂ ਹੈ ਔਰ ਇਸ ਦਾ ਜਿਹੜਾ ਖਮਿਆਜਾ ਹੈ ਉਹ ਇਹਨਾਂ ਨੂੰ ਭੁਗਤਣਾ ਪੈ ਸਕਦਾ ਹੈ।
ਇਹ ਸਨ ਸਰਦਾਰ ਗੁਰਜਿੰਦਰ ਸਿੰਘ ਸਿੱਧੂ ਇੰਜੀਨੀਅਰ, ਜੋ ਕਿ ਸਾਬਕਾ ਸੈਨਿਕ ਵਿੰਗ ਦੇ ਸੂਬਾ ਪ੍ਰੈਜ਼ੀਡੈਂਟ ਨੇ ਤੇ ਭਾਜਪਾ ਦੇ ਸੀਨੀਅਰ ਆਗੂ ਵੀ ਨੇ, ਤੇ ਇਹਨਾਂ ਨੇ ਆਪਣੇ ਉਮੀਦ ਪ੍ਰਗਟ ਕੀਤੀ ਹੈ ਆਪਣੇ ਆਪਣੇ ਦੇਸ਼ ਦੇ ਗ੍ਰਹਿ ਮੰਤਰੀ ਆਪਣੇ ਸ਼੍ਰੀ ਆਪਣੇ ਅਮਿਤ ਅਮਿਤ ਸ਼ਾਹ ਜੀ ਤੋਂ ਕਿ ਵੀ ਉਹ ਇਨਸਾਫ ਜ਼ਰੂਰ ਦੇਣਗੇ ਆਪਣੇ ਇੱਕ ਫੌਜੀ ਪਰਿਵਾਰ ਨੂੰ।
ਅਮਿਤ ਸ਼ਾਹ।
ਤੇ ਬਹੁਤ ਧੰਨਵਾਦ ਹੈ ਇਹਨਾਂ ਦਾ। ਆਪਣੇ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਜੀ ਦੇਵਗਨ।